ਦੇਵੇਂਗਾ ਪੰਜਾਹ ਹਜ਼ਾਰ। ਦੇਖ ਭਾਈ, ਹੈਗੇ ਦਾਣੇ ਆਪਣੇ ਝੋਲ 'ਚ।
ਉਹਦੀ ਕੁਆਲਿਟੀ ਚ ਐ ਨਹੀਂ ਕੋਈ ਗੱਲ ਹੈਗੀ।
ਹਾਂ ਜੀ, ਸਹੀ ਗੱਲ ਆ ਬਾਈ, ਆਪਣੇ ਗੁੰਜਾਇਸ਼ ਵੀ ਤਾਂ ਹੋਣੀ ਚਾਹੀਦੀ ਐ। ਉਹੀ ਗਪਾਲੇ ਨਾਲ ਠੈਂਗ ਮਠੈਂਗੀ ਹੁੰਦੇ ਫਿਰੀ ਜਾਈਏ, ਪੱਲੇ ਜਵਾਨੀ ਨਾ ਹੋਵੇ, ਉਹ ਗੱਲ ਦਾ ਵੀ ਕੋਈ ਫਾਇਦਾ ਨਹੀਂ।
ਬੱਕਰੇ ਵੀ ਪੂਰੇ ਟੌਪ ਦੇ ਤੇ ਲੱਗੀ ਹੋਈ ਆ। ਬੱਚੇ ਆਪਦੇ ਵਰਗੇ ਕੱਢੂ ਪੱਠ,
ਕਿਉਂ ਜੀ ਸਰਦਾਰ ਜੀ? ਹਾਂ,
ਆਪਦੇ ਵਰਗੇ ਕੱਢਣੇ ਬੱਚੇ ਨੇ ਜਮਾ ਪੂਰੇ ਟੌਪ ਦੇ ਬੱਕਰੇ ਤੋਂ ਲੱਗੀ ਹੋਈ ਆ।
ਉਹ ਗੱਲ ਹੈ। ਕਹਿੰਦਾ
ਕਹਿੰਦੇ ਕਹਾਉਂਦੇ ਬੰਦਿਆਂ ਤੋਂ ਪੱਠ ਆਈ ਹੋਈ ਆ।
ਕਿਉਂ, ਕਿੱਧਰ ਗਿਆ ਤੇਰੇ ਨਾਲ ਦਾ
ਲੋ ਵੀ ਦੋਸਤੋ, ਗੱਭਣ ਪੱਠ ਹੈਗੀ, ਸੌਦਾ ਹੋ ਰਿਹਾ ਹੈਗਾ, ਰਾਜੂ ਬਾਈ ਕਰਾ ਰਿਹਾ ਸੌਦਾ।
ਹੈ? ਤੁਸੀਂ ਖੜ ਜਾ ਬਈ। ਉਹ ਪਰਲੀ ਕਿੰਨੇ ਦੀ ਆ?
ਕਿਹੜੀ?
ਆਹੋ, ਖੜ ਜਾ ਓਏ।
ਇਹਦਾ ਪੰਤਾਲੀ ਹਜ਼ਾਰ ਆ ਜੀ।
ਮੁੱਲ ਬਾਈ ਨੇ ਕੀਤਾ ਪਚਵੰਜਾ ਹਜ਼ਾਰ ਤੇ ਦਸ ਹੀ ਪਹਿਲੇ ਦਿੱਤਾ।
ਉੱਥੇ ਨਹੀਂ ਜਾਣੀ ਵੀ ਕਿੱਥੇ ਪਕਾਈ ਕੁੱਟਦਾ ਮੇਰੀ ਸਾਈ ਦੇ ਕੱਢ ਕੇ।
ਬਾਈ ਕਹਿੰਦਾ ਦੇਊਂ ਪੰਜਾਹ ਹਜ਼ਾਰ ਦੀ, ਮੁੱਲ ਹੈ ਪਚਵੰਜਾ ਬਾਈ।
ਉਹ ਗੱਲ ਕਰਤੀ ਤੇ ਤਾਂ ਕਹਿੰਦਾ ਘਰੇ ਖਾਣ ਨੂੰ ਦਾਣੇ ਨਹੀਂ, ਅੰਮਾ ਘਰਾਟੀ ਲੜਦੀ ਫਿਰਦੀ ਐ। ਹੋਰ ਲੜਨ ਵਾਲੀ ਗੱਲ ਐ ਬੰਦੇ ਨਾਲ, ਦੂਸਰੇ ਵਪਾਰੀ ਨਾਲ ਠੇਕਣਾ ਕੋਈ ਖਾਲਾ ਜੀ ਦਾ ਬੜਾ ਨਹੀਂ। ਬਾਈ ਗੱਲ ਸੁਣ, ਕਿਹੜੇ ਪਿੰਡ ਦਾ ਤੂੰ?
ਹਾਂਜੀ,
ਖਾਰੇ ਖੇਡੋ। ਮੈਂ ਤਾਂ ਬੱਕਰੀਆਂ ਚਾਰਦਾ ਹੋਵੇਗਾ ਤੂੰ। ਦੇਸੀ ਐ ਇਹ, ਦੇਸੀ ਪਾਲੀ ਐ, ਦੇਸੀ ਬੱਕਰੀਆਂ ਨੇ ਇਹਦੇ, ਦੇਸੀ ਗੱਲਾਂ ਕਰਦਾ ਹੈ।
ਦੇਸੀ ਮੈਂ ਆ।
ਇਹ ਕਹਿੰਦਾ ਬਈ ਪੱਚੀ ਹਜ਼ਾਰ ਦੀ ਦਵਾ ਦਿੱਤਾ ਆ, ਹੁਣ ਕੀ ਕਰਾਂ?
ਨਾ ਨਾ, ਨੇੜੇ ਤੇੜੇ ਵੀ ਨਹੀਂ ਹੈਗਾ ਕੰਮ, ਨੇੜੇ ਤੇੜੇ ਵੀ ਨਹੀਂ।
ਕਿੱਥੇ ਜਾਊ ਨੇੜੇ ਪਿੰਡ ਮਿੱਤਰਾਂ ਦਾ?
ਨੇੜੇ ਤੇੜੇ ਦਾ ਜਦੋਂ ਹੋਊਗਾ ਉਦੋਂ ਦੱਸ ਦੂੰ ਤੈਨੂੰ,
ਲੈ, ਤੇਰੇ ਦਾ ਫੂਲੇ ਵਾਲਾ ਪਿੰਡ ਆ, ਸਹਿਣੇ ਭਦੌੜ ਲਵੇ। ਨੇੜੇ ਕਿੱਥੇ ਐ ਨੇੜੇ?
ਕੋਈ ਗੱਲ ਨਹੀਂ।
ਕਿਉਂ ਮਰਵਾਉਣਾ ਗੇੜੇ?
ਆਪਾਂ ਤੈਨੂੰ ਮੁੱਲ ਹੀ ਨਹੀਂ ਕਰਿਆ ਬਾਈ, ਚੀਜ਼ ਦਾ ਮੁੱਲ ਹੀ ਹੁੰਦਾ, ਤੈਨੂੰ ਹੀ ਪਤਾ ਰਾਜੂ, ਚੀਜ਼ ਦਾ ਮੁੱਲ ਤਾਂ ਹੁੰਦਾ ਹੀ ਆ।
ਫਿਰ ਹੁਣ ਕਰਾਂ ਕੀ? ਮੈਨੂੰ ਐ ਤਾਂ ਦੱਸ ਦੇ ਪਤੰਦਰਾ, ਕਿਹੜੇ ਪਾਸੇ ਜਾਵਾਂ?
ਜਾਣਾ ਪੈਣਾ, ਸਾਰੇ ਪਾਸੇ ਜਾਣਾ ਪੈਣਾ, ਉੱਧਰ ਵੀ ਜਾਣਾ ਪੈਣਾ ਤੇ ਇੱਧਰ ਵੀ ਜਾਣਾ ਪੈਣਾ।
ਕਰਨਾ ਕੀ ਆ? ਸੌਦਾ ਕਰ, ਹੋਰ ਕਰਨਾ ਕੀ ਆ ਤੈਨੇ?
ਆ ਜਾ ਪੋਤਿਆ, ਆ ਜਾ
ਸੌਦਾ ਕਰ ਦੇ
ਆ
ਉਰੇ ਆ ਜਾ।
ਬਸ, ਕਰ ਦੇ ਨਵੇੜ ਦੇ।
ਬਾਈ, ਆ ਸਾਹਮਣੇ ਕਰ ਲਾ, ਸਾਹਮਣੇ ਕਰ ਲੈ।
ਕਿੰਨੇ ਦੀ ਦੇਣੀ ਆ? ਇੱਕੋ ਹੀ ਦੱਸ ਮੈਨੂੰ। ਛੱਡ ਛੱਡ ਪੰਜਾਹਾਂ ਨੂੰ, ਸਾਰੇ ਕਾਸੇ ਨੂੰ ਛੱਡ ਕੇ,
ਪੰਜਾਹ ਦੀ ਦੇਣੀ ਆ। ਨਾ ਨਾ, ਤੈਨੂੰ ਦੱਸਤਾ ਪੰਜਾਹ ਦੀ
ਹਾਂ
ਛੱਡ ਕੇ, ਛੱਡ ਕੇ ਤੀਹ ਹਜ਼ਾਰ ਦੀ ਦਿੰਨੇ।
ਛੱਡਤਾ, ਛੱਡਤਾ। ਨਹੀਂ
ਹੁਣ ਕੀ ਕਰਾਂ? ਓ ਬਾਈ ਅੜਬ ਬੈਠ ਗਿਆ, ਛੋਟਾ ਜਿਹਾ ਬੰਦਾ ਖੜਾ ਕਾਇਮ ਹੋ ਕੇ ਖੜਾ ਮੁੰਡਾ। ਬੱਤੀ ਹਜ਼ਾਰ ਦੀ ਦਿੰਨੇ ਅੱਠ। ਫਿਰ ਹੁਣ ਮੈਂ ਕੀ ਕਰਾਂ? ਵਗ ਜਾ।
ਵਗਣ ਨਹੀਂ, ਨਾ ਜਾਣ ਨੂੰ ਨਹੀਂ ਕਹਿੰਦਾ ਤੈਨੂੰ ਵੀ ਵਗ ਜਾ,
ਇੱਕ ਗੱਲ ਸੁਣ ਲਈ, ਜਿਹੜਾ ਮੈਂ ਮੁੱਲ ਲਾ ਗਿਆ ਨਾ ਤੇਰੀ ਬੱਕਰੀ ਤੇ, ਹਰੇਕ ਨੇ ਨਹੀਂ ਲਾਉਣਾ।
ਹਾਂ,
ਕੋਈ ਗੱਲ ਨਹੀਂ, ਇਹ ਤਾਂ ਇਹ ਤਾਂ
ਟਾਈਮ ਹੈ ਹੁਣ ਇਹ
ਉਹ ਵੇਚੇਗਾ ਵੀ ਤੂੰ ਹੀ ਇਹ,
ਪਤਾ ਮੈਨੂੰ।
ਹੈ।
ਹਾਂ, ਵੇਚਣੀ ਵੀ ਤੂੰ ਹੀ ਆ।
ਵੇਚਣੀ ਵੀ ਤੈਨੂੰ ਹੀ ਹੈਗੀ, ਮੁੱਲ ਨਹੀਂ ਲਾ ਕੇ ਜਾਣਾ।
ਤੈਨੂੰ ਸੁਨੇਹਾ ਲਾਇਆ ਵੀ ਸੀ ਵੀ ਭਾਈ ਇਹਦਾ ਗਾਹਕ ਲਿਆਈ
ਬਾ ਫਿਰ ਮੈਨੂੰ ਸਾਰਾ ਕੁਝ ਛੱਡ ਕੇ ਦੱਸ।
ਦੇ ਰਾਹ ਦੇ ਓਏ।
ਰਾਹ ਦੇ ਯਾਰ।
ਜਮੀ ਦੋ ਹਜ਼ਾਰ ਘੱਟ ਦੇ
ਹਾਂ, ਦੋਆਂ ਦੂਆਂ ਗੱਡੀ ਨਹੀਂ ਚੱਲਦੀ
ਹਾਂ,
ਹੈ। ਹਾਂ, ਸੜਕ ਕੇ ਬਣਾ ਦੇ ਰੋੜੇ ਰੋੜਿਆਂ ਵਾਲੀ, ਰੋੜਿਆਂ ਵਾਲੀ ਸੜਕ
ਸਾਫ ਕਰ ਦੇ ਰਸਤਾ।
ਬਣਾਤੀ। ਚੀਜ਼ ਵੀ ਦੇਖ, ਚੀਜ਼ ਨਹੀਂ ਝਾਕ,
ਬਣ ਗਈ। ਵਾ ਤੁੰਗ ਵਾਲੀ ਮੰਡੀ ਨੂੰ ਸੜਕ ਲੱਗ ਗਈ।
ਚੀਜ਼ ਦੇਖ,
ਉਹ ਸੜਕ ਚੋਂ ਸੜਕ ਤੁੰਗ ਵਾਲੀ ਮੰਡੀ ਨੂੰ ਲਾਤੀ।
ਚੀਜ਼ ਨਹੀਂ ਝਾਕ।
ਬੱਕਰੀ ਕੌਰੇ ਦੀ ਐ ਸਮਝ ਲੈ ਬਕਿਆਤੀ ਪੈਂਤੀ ਹਜ਼ਾਰ ਦੀ।
ਨਹੀਂ ਜੀ ਨਹੀਂ, ਨਾ
ਹਾਂ, ਮੰਨ ਲੈ ਗੱਲ ਫਿਰ, ਕਾਹਨੂੰ ਹੁਣ ਕੱਚੀਆਂ ਗੋਲੀਆਂ ਖੇਡਦਾ ਹੈ?
ਦੁਬਾਰਾ।
ਅਗਰ
ਕਿਉਂ ਰਾਮੂ, ਹੁਣ ਕੀ ਕਰਾਂ?
ਕਰਦੇ ਥੋੜੀ ਥੋੜੀ ਜਿਹੀ ਕਰਦੇ,
ਨਾ ਤੇਰਾ ਜ਼ੋਰ ਲੱਗਦਾ ਹੈ, ਤੈਂ ਪੱਲਿਓਂ ਦੇਣੇ ਨੇ?
ਹਜੇ
ਉਹ ਤੈਂ ਪੱਲਿਓਂ ਦੇਣੇ ਨੇ?
ਕਰਦੇ ਥੋੜੀ ਜੀ, ਥੋੜੀ ਜਿਹੀ ਦੇ ਦੇ, ਲਾ ਦੇ ਥੋੜੀ ਸੱਟ।
ਉਰੇ ਆ। ਨਾ ਤੈਂ ਪੱਲਿਓਂ ਦੇਣੇ
ਕੋਈ ਗੱਲ ਨਹੀਂ, ਖੜੇ ਆਂਗੇ ਫਿਰ, ਕੋਈ ਚੱਕਰ ਵੀ ਨਹੀਂਗਾ, ਫਿਕਰ ਨਾ ਕਰੀ, ਕਰਦੇ ਫਿਰ ਕੀ ਚੱਕਰ ਆ।
ਹੈ? ਮੇਰੇ ਗਲ ਨਾ ਪੈ ਜੇ।
ਬਾਦਰੇ ਪਾ ਦੇ, ਹਜ਼ਾਰ ਹੋਰ ਪਾ ਦੇ,
ਹਾਂ,
ਗਲ ਵੀ ਨਹੀਂ ਪਾਉਂਦੇ ਆਪਾਂ, ਐਡੀ ਨਹੀਂ ਕੋਈ ਧੱਕੇ ਨਾਲ ਨਹੀਂ ਦਿੰਦੇ ਚੀਜ਼ ਆਪਾਂ, ਧੱਕੇ ਨਾਲ ਨਹੀਂ।
ਪਾ ਹਜ਼ਾਰ ਹੋਰ, ਹਜ਼ਾਰ ਹੋਰ ਪਾ।
ਸ਼ਾਹ ਪਾਤਾ।
ਨਾ ਨਾ, ਹਜ਼ਾਰਾਂ ਨਾਲ ਨਹੀਂ।
ਛੱਤੀ ਦੀ ਗੱਲ ਮੁੰਡਿਆ।
ਉਹ ਦੇਖ ਰਾ ਯਾਰ ਦੁੱਧ
ਆ ਜਿੱਦ ਵੀ ਨਹੀਂ ਕਰੀਦੀ ਹੁੰਦੀ ਕਿ ਜਿਹੜਾ ਪਸ਼ੂ ਵਿਕ ਜੇ ਉਹਦੇ ਵਰਗੀ ਰੀਸ ਨਹੀਂ ਹੈਗੀ।
ਚੰਗੀ ਆ ਬੱਟ, ਆਏ ਅੱਡ ਲਿਆ ਅਗਲਾ।
ਇਹ ਉੱਥੇ ਹੋਊਗੀ ਯਾਰ।
ਆ
ਚੁੱਪ ਰਹਿ, ਤੈਨੂੰ
ਹਾਂ
ਉੱਥੇ ਵਾਲੀਆਂ ਗੱਲਾਂ ਤਾਂ ਕਿੱਥੇ ਉੱਥੇ
ਕਿਤੇ ਡੈਂਡ ਕੇ ਨਾ ਖਾ ਲਈ। ਲੈ ਫੜ, ਸੌਦਾ ਕਰ ਤੂੰ, ਫੜ ਪੈਸੇ, ਮੈਂ ਦੇਖਾਂ ਤਮਾਸ਼ਾ।
ਕਰਦੇ ਕਰਦੇ ਕਰਦੇ,
ਕਿਉਂ ਜੀ?
ਉਹ ਮੈਂ ਤਾਂ ਉਹਨੂੰ ਢਾਲੀ ਜਾਣਾ, ਉਹਨੂੰ ਢਾਲੀ ਜਾਣਾ ਉਹਨੂੰ।
ਚੱਲ ਕਰਦੇ, ਨਵੇੜ ਦੇ, ਉਹਨੂੰ ਨਾ ਟਾਲ।
ਨਾਟੀ ਘਲਾਲ ਵੇ।
ਤੈਨੂੰ ਨਹੀਂ ਆਖਿਆ ਮੈਂ, ਤੈਨੂੰ ਤਾਂ ਆਖਿਆ ਕੋਈ ਨਹੀਂ।
ਹਾਂ
ਓਏ ਵੇ, ਤੂੰ ਰਸਤਾ ਤਾਂ ਦੇ, ਨਹੀਂ ਜਾਵਾਂ।
ਦੇ ਦੇ ਰਸਤਾ ਦੋ ਘੱਟ ਦੀ ਲੈ ਜਾ ਬਸ ਪੰਜਾਹ ਤੋਂ। ਮੈਂ ਤਾਂ ਤੈਨੂੰ ਪਹਿਲਾਂ ਹੀ ਦੱਸਦਾ ਸੀਗਾ।
ਉੱਥੇ ਤਾਂ ਤੂੰ ਖੜੇ ਹੀ ਆ, ਉਹ ਟੱਟੂ ਆ ਇਹ।
ਫੇਰ ਨਹੀਂ ਹੁੰਦਾ ਸੌਦਾ।
ਇਹ ਵੇਚਣ ਵਾਲੀਆਂ ਗੱਲਾਂ ਨੇ।
ਹਾਂ, ਇੰਨਾ ਨਾ ਅੜ ਕੇ ਵੇਚ।
ਆ ਰਾਹ ਦੇ ਤੂੰ ਜਾ ਪਰੇ ਕੁੱਤਾ।
ਹੋਰ ਕਾਹਦੀਆਂ ਵਾਲੀਆਂ ਗੱਲਾਂ?
ਹਾਏ, ਉਹ ਤੈਨੂੰ ਪੁੱਤਿਆ ਉਧਰ ਦਾ ਕਹਾਣਾ, ਉਹ ਤੈਨੂੰ ਪੁੱਤੀ ਵਾਲਾ ਮੁੱਲ ਨਾ ਮੰਗ।
ਜਾਂ ਹੋਰ ਹਜ਼ਾਰ ਘੱਟ ਦੀ ਦੇ ਜਾ। ਅੱਛਾ, ਹਜ਼ਾਰ ਹੋਰ ਘੱਟ ਦੇ ਦੇ,
ਇਹ ਵੀ ਹੁੰਦਾ ਸੌਦਾ ਆ ਸਹੀ ਆ ਜਾ
ਛਿਆਲੀ ਦੀ, ਸੰਤਾਲੀ ਦੀ ਕਹਿੰਦਾ,
ਸਹੀ ਕਹਤਾ ਜਮਾ
ਹੈ।
ਸੰਤਾਲੀ ਦੀ ਕਹਿ ਰਿਹਾ ਹੈਗਾ,
ਸੰਤਾਲੀ ਕਿੰਨਾ ਹੁੰਦਾ?
ਚਾਲੀ ਦੇ ਸੱਤ।
ਨਾ ਨਾ, ਇਹ ਬਲਵਾਉਣਾ ਵਿਚਾਰਾ ਯਾਰ,
ਤੇ ਮੈਨੂੰ ਮਰਵਾਉਣਾ ਗਾ।
ਹਾਂ,
ਮੈਂ ਵੀ ਇੰਨੇ ਇੰਨੇ ਲਾ ਕੇ ਆਇਆ ਇਹਦੇ ਤੇ
ਕਿੱਥੋਂ ਖਾਰੇ ਖੜੇ ਤੋਂ ਇਹ ਗਰੀਬ ਆਦਮੀ। ਕਿਉਂ ਲਾਏ ਤੈਂ?
ਲਾਉਂਗਾ ਜਦੋਂ ਦਿਲ ਚ ਖੁੱਭ ਗਈ।
ਨਹੀਂ, ਇਹਦੇ ਤਾਂ ਨਹੀਂ ਖੋਬੀ ਫਿਰ।
ਹੈਂ,
ਇਹ ਤਾਂ ਮਹੀਂ ਬਣਾ ਕੇ ਲਿਆਂਦਾ ਸੀ, ਮੜ ਜਾ ਤੇਲ ਤੂਲ ਲਾ ਕੇ ਦੇ ਪੱਟਾਂ ਨੂੰ।
ਨਹੀਂ ਨਹੀਂ, ਆਏ ਤਾਂ ਤੇਲ ਲਾ ਕੇ ਤਾਂ
ਮਖਾ ਜਾ ਉਹ ਮੁੰਡਾ, ਤੇਲ ਤੂਲ ਲਾ ਕੇ ਪੜਿਆਵਾਂ ਤੈਨੂੰ।
ਦੋਸਤੋ, ਆ ਪੱਠ ਦਾ ਸੌਦਾ ਹੋਈ ਜਾਂਦਾ। ਕੁਆਲਿਟੀ ਚੈੱਕ ਕਰੋ ਪੱਠ ਦੀ।
ਕਰੀਮ ਲਾ ਦਿਆਂ? ਦੇਣੀ ਹੈ ਬੱਕਰੀ? ਫੇਰ
ਯਾਰ ਮੂਰਤੀ
ਦੇਵਾਂਗੇ,
ਪੂੰਜੀ
ਤਾਂ ਨਾ ਟੱਪਿਆ ਕਰੋ।
ਦੇਣੀ ਆ।
ਦੋ ਘੱਟ ਚਾਲੀ ਹਜ਼ਾਰ ਦੀ ਬੱਕਰੀ ਵੇਚਣੀ ਹੈ। ਆਓ ਚੱਲੀਏ ਪੱਟ ਦੇ ਵੀਡੀਓ। ਖੁਸ਼ ਹੋ?
ਕਿੰਨੇ ਲਾ ਦੇ,
ਖੁਸ਼ ਹੋ ਬਾਈ?
ਦੋ ਘੱਟ ਚਾਲੀ ਲਾਤਾ ਹੋਰ ਯਾਰ, ਅਗਲਾ
ਪੱਕੇ ਰੁਪਏ ਲਾ ਦੇ ਓਏ ਤੂੰ
ਲਾ
ਮਰਵਾਉਣਾ ਫੋਨ।
ਦੇ।
ਦੇ ਬਾਈ, ਦੇ ਓਏ ਦੇ ਬੱਟ।
ਪੰਤਾਲੀ ਹਜ਼ਾਰ ਦੀ ਬੱਕਰੀ ਲੈ ਕੇ ਜਾ, ਛੱਡ ਆ ਜਾ ਤੇ ਉਰੇ ਆ ਓਏ, ਮੁੰਡ ਬੱਕਰੀ ਨਾ ਛੱਡ, ਇੱਥੇ
ਓਏ ਆ ਜਾ ਮੁੰਡਿਆ,
ਹਾਂ
ਬੱਕਰੀ ਨਾ ਛੱਡ।
ਖੜ ਵਿਚਾਲੇ। ਖੜ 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 ਓਏ, ਅੜਤਾਲੀ ਦੀ ਨਹੀਂ, ਖੜ ਵਿਚਾਲੇ ਖੜ,
ਹਾਂ,
ਛੱਤੀ ਦੀ ਕਹਿ ਰਿਹਾ, ਤੀਹ ਤੇ ਅੱਠ ਦੀ, ਤੀਹ ਤੇ ਅੱਠ ਦੀ ਕਹਿ
ਦੇਖ ਤਮਾਸ਼ਾ ਖੜ ਕੇ।
ਛੱਤੀ
ਰਿਹਾ।
ਖੜ ਜਾ ਖੜ ਜਾ ਖੜ ਜਾ ਨਾਟੀ ਖੜ।
ਲੈ ਛੱਤੀ।
ਦੇਣੀ ਆ ਬੱਕਰੀ ਦੋ ਘੱਟ ਚਾਲੀ ਦੀ?
ਮੈਂ ਮੈਂ ਦੋ ਘੱਟ ਚੱਲਦੀ ਨਹੀਂ, ਪੰਤਾਲੀ ਦੀ ਲੈ ਜਾ।
ਹੱਥ ਕੱਢ ਕੇ ਖਾੜੇ ਦੇ ਯਾਰ ਰਾਜੂ,
ਉਹ ਦੇ ਦੇ, ਉਹ ਦੇ ਦੇ,
ਕਿਹੜਾ ਪਤਾ ਦੋਨੇ
ਭੱਜਾਂ ਦੇ ਭੱਜਦਾ।
ਦੋ ਘੱਟ ਚਾਲੀ ਦੀ, ਇੱਕ ਘੱਟ ਚਾਲੀ ਦੀ।
ਨਹੀਂ, ਦੋ ਘੱਟ ਚਾਲੀ
ਚੱਕ
ਜਾ,
ਨਹੀਂ ਹੋਣੀ।
ਫੜਾ ਫੜ
ਹੋ ਗਈ, ਹੋ ਗਈ, ਹੋ ਗਈ, ਹੋ ਗਈ, ਠੀਕ ਆ ਜੀ। ਓਏ ਠੀਕ ਆ ਯਾਰ, ਓਏ ਠੀਕ ਆ, ਤੇਰਾ ਮਾਲ ਦਾ ਮੁੱਲ ਮਿਲ
ਠੀਕ ਆ, ਠੀਕ ਆ,
ਹੋ ਗਈ।
ਗਿਆ ਤੈਨੂੰ,
ਫੜ ਤਾਂ ਫੜਦਾ ਕੰਜਰਾ ਬੱਕਰੀ ਫੜ ਲੈ।
ਮਾਲ ਦਾ ਮੁੱਲ ਲੱਗ ਗਿਆ ਤੈਨੂੰ। ਓਏ ਜੈ ਜਾ, ਓਏ ਜੈ ਜਾ।
ਫੜ ਪੂਰੇ ਚਾਲੀ ਦੀ, ਚੱਕ
ਹੋ ਗਈ ਬਾਬਾ।
ਪੂਰੇ ਚਾਲੀ ਦੀ।
ਓਏ ਠੀਕ ਆ।
ਨਾ ਪੂਰੇ ਚਾਲੀ ਦੀ, ਨਾ ਪੂਰੇ, ਨਾ ਪਾਉਂਦੀ ਨਹੀਂ, ਪਾਉਂਦੀ ਨਹੀਂ, ਪਾਉਂਦੀ ਨਹੀਂ, ਪੂਰੇ ਚਾਲੀ ਦੀ।
ਹਾਂ ਬਸ। ਓਏ ਲੈ ਜਾ ਮੁੰਡਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਹੋ ਗਈ ਹੋ ਗਈ ਹੋ ਗਈ
ਹੋ ਗਈ ਬਸ। ਓ ਬੱਕਰੀ ਡਰਾਦੀ, ਬੱਕਰੀ ਡਰਾਦੀ।
ਹੋ ਗਈ, ਭੱਜੇ ਭੱਜੇਗਾ।
ਬਸ ਬਸ, ਨੱਚ ਕੇ ਦਿਖਾ ਦੇ ਹੁਣ, ਨੱਚ ਕੇ ਦਿਖਾ ਦੇ ਹੁਣ।
ਹਾਂ, ਮੈਂ ਨੱਚਦਾ ਨਹੀਂ ਨੱਚਣਗੇ ਤੇਰੇ ਬੰਦੀ ਨੇ ਤੇਰੇ।
ਹੋਣ ਲੱਗਿਆ ਕਰੀਮ।
ਸਹੀ ਆ
ਹਾਂ, ਕਦੇ ਨੱਚਣਗੇ।
ਓ ਰਾਜੂ, ਕਰੀਮ ਲੱਗੀ
ਬੋਲ ਸਹੀ ਲੈ।
ਯਾਰ, ਮਾਲ ਦਾ ਮੁੱਲ ਮਿਲਿਆਗਾ।
ਹਾਂ, ਪੂਰੀ ਸਕੀਮ
ਹੋਣ ਲੱਗੀ ਆ ਕਰੀਮ ਕਰੀਮ।
ਕਰੀਮ। ਅੱਛਾ, ਕਰੀਮ ਲੱਗੀ ਐ।
ਤੇਲ ਲਾ ਕੇ ਲਿਆ, ਤੇਲ ਘੱਟ ਰਹਿ ਗਿਆ, ਕਰੀਮ ਲਾ।
ਹੋਰ
ਪਹਿਲਾਂ ਸੁੱਕਾ ਸੀ, ਕਰੀਮ ਹੋਣ ਲੱਗੀ ਆ।
ਕਰੀਮ ਵੀ ਨਹੀਂ ਲੱਗੀ ਹੈਗੀ ਆਏ ਤਾਂ ਵੀ
ਮੈਂ ਉਹਨੇ ਸੈਮਸੰਗ ਦਾ ਫੋਨ ਲੈ ਕੇ ਦਿੱਤਾ, ਮੈਂ ਆਹ ਵੀਡੀਓ ਕਰ
ਇਹ ਹੈ ਜੀ ਤੋਰਾ
ਲੈ ਆ ਜਾ, ਭੱਜ ਕੇ ਲਿਆ।
ਮੈਂ ਸੈਮਸੰਗ ਦਾ ਲਿਆ।
ਗੁਰਪ੍ਰੀਤ ਦੇ ਡਾਕਟਰ ਦੇ ਪਿੰਡੋਂ ਫੂਲੇਵਾਲ ਤੋਂ।
Very good.
ਬਾਈ ਦੀ ਬੱਕਰੀ ਬਹੁਤ ਸਿਰਾ ਵਿਕੀ ਆ ਪੂਰੀ ਚਾਲੀ ਹਜ਼ਾਰ ਦੀ।
ਹਾਂਜੀ, ਠੀਕ ਆ ਜੀ।
ਇਹ ਆਇਆ ਖਾਰੇ ਖੇੜੇ ਤੋਂ, ਬਹੁਤ ਵਧੀਆ ਮੁੰਡਾ ਹੈ ਜਿਹਨੇ ਕਿ ਰੱਜ ਕੇ ਰੁਪਈਏ ਲਾਤੇ।
ਜੀ। ਸੱਤ ਵਜਣਾ ਜੀ।
ਕਿਉਂ ਜੀ ਪਸੰਦ ਹੈ?
ਦਿਲ ਪੂਰਾ
ਪੂਰਾ ਦਿਲ ਕੱਢ ਕੇ ਲਾਇਆ ਬਈ,
ਪੈਸੇ ਲਾਉਣ, ਸਹੀ ਗੱਲ
ਜ਼ਿਆਦਾ
ਦਿਲ ਕੱਢ ਕੇ
ਆ।
ਰਹਿ ਗਿਆ ਮਹਿੰਗੀ ਤਾਂ ਨਹੀਂ, ਜੇ ਮਹਿੰਗੀ ਤਾਂ
ਪੂਰਾ ਦਿਲ ਕੱਢ ਕੇ ਲਾਇਆ ਬਈ।
ਪੈਸੇ ਲਾਉਣ, ਸਹੀ ਗੱਲ ਆ।
ਜ਼ਿਆਦਾ ਰਹਿ ਗਿਆ ਮਹਿੰਗੀ ਤਾਂ ਨਹੀਂ, ਜੇ ਮਹਿੰਗੀ ਹੈ ਦੱਸ ਦੇ। ਉਹ ਖੜਾ ਵਪਾਰੀ, ਉਹ ਵਪਾਰੀ ਖੜਾ, ਜੇ ਮਹਿੰਗੀ ਹੈ
ਹਾਂ
ਬੱਕਰੀ ਜਿੰਨੀ ਕੋਈ ਦੱਸ।
ਦੇ ਦੇ ਦੋ ਸੌ ਦੇ ਵਾਧੇ ਨਾਲ, ਦੋ ਸੌ ਦਾ ਵਾਧਾ।
ਨਹੀਂ ਬਕ
ਓਏ
ਉਹ ਕਹਿੰਦਾ ਦੇਣੀ ਨਹੀਂ।
ਡਰ ਲੱਗਦਾ, ਕਸਮ ਮੇਰੀ ਡਰ ਲੱਗਦਾ, ਫੜ ਚਾਲੀ ਹਜ਼ਾਰ ਦੀ ਸਾਈ, ਐ ਨੀ ਕੋਈ ਚੱਕਰ ਨਹੀਂ, ਚੱਕ ਜੇ ਡਰ ਲੱਗਦਾ ਫੜ ਚਾਲੀ ਹਜ਼ਾਰ
ਆ ਡਰ ਲੱਗਦਾ ਚਾਲੀ ਹਜ਼ਾਰ ਫੜ। ਉਹ ਕਹਿੰਦਾ ਨਾ ਬਈ ਨਾ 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 ਨਾ,
ਨਹੀਂ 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 ਯਾਰ,
ਦੀ ਸਾਈ।
ਆ ਨਾ ਬਈ ਦੇਣੀ ਨਹੀਂ।
ਉਹ ਗਰੀਬ ਬੰਦਾ
ਐ ਨਹੀਂ ਗੱਲ, ਨਹੀਂ
ਓ
ਬੱਬੂ ਲੈ ਯਾਰ।
ਉਹ ਨਹੀਂ ਗੱਲ, ਜੇ
ਬਸ ਬਾਪੂ ਬਸ,
ਓਏ ਇਹਨੇ ਰੱਖਣ ਵਾਸਤੇ ਲਈ ਆ ਬੱਬੂ।
ਮਹਿੰਗੀ ਸਸਤੀ ਲੱਗਦੀ ਆ
ਉਹਨੇ
ਉਹ ਸਾਨੂੰ ਪਤਾ
ਫੜ ਚਾਲੀ ਹਜ਼ਾਰ
ਰੱਖਣ
ਤੈਨੂੰ ਤਾਂ ਹੀ ਦਵਾਈ ਆ, ਮੈਂ ਕਿਹਾ ਨਾ
ਦੀ ਸਾਈ,
ਉਹ ਰੱਖਣ
ਭੱਜ, ਤੈਨੂੰ ਤਾਂ
ਕੋਈ ਵਹਿਮ ਨਹੀਂ।
ਨੂੰ ਲਈ ਐ।
ਦਵਾਈ ਸੀ।
ਉਹ ਮੈਨੂੰ ਕੋਈ ਗੱਲ ਜੇ ਕੋਈ ਵਹਿਮ ਆ ਤਾਂ ਸਾਢੇ ਚਾਲੀ ਹਜ਼ਾਰ ਦੀ
ਉਹ ਤਾਂ ਇਹ ਪੱਕਾ ਕਰਾਇਆ ਕਹਿ ਕੇ
ਸਹੀ ਗੱਲ ਆ, ਸਹੀ ਆ।
ਨਹੀਂ, ਐ ਨਹੀਂ ਗੱਲ ਕੋਈ।
ਵੀ ਕੱਚਾ ਨਾ ਟਾਈ ਕਿਉਂ ਜੀ?
ਪੈਸਾ ਕੋਈ ਨਹੀਂ ਪੜਦੇ ਵਿੱਚ ਯਾਰ।
ਐ ਕੱਚਾ ਕੱਚਾ ਤੈਨੂੰ ਪੈਂਤੀ ਪਹਿਲਾਂ ਹੀ ਆਖਤਾ ਉਹਨੇ ਕਰਦੇ ਕੱਚਾ ਭਾਲਦਾ ਨੂੰ
ਲੈ ਠੀਕ ਹੈ ਡਾਕਟਰ ਹੈ।
ਖੁਸ਼ ਹੈ? ਲੈ ਫੜ ਵੀਡੀਓ
ਕਰਦੇ ਫੁੱਲ ਨਹੀਂ ਕਰੇ ਬੇਟਾ, ਚਾਲੀ ਹਜ਼ਾਰ ਠੀਕ ਹੈ।
ਪੱਟ ਕੱਢੀ ਜਾਣ ਸਾਰੇ ਮੇਲੇ ਚੋਂ।
ਲਿਆਓ ਜੀ, ਪੈਸੇ ਦਿਓ, ਪੈਸੇ ਕੱਢੋ ਬਾਈ,
ਹਾਂ ਤੋਰੇ ਕਰਾਉਣੀ
ਨਾ ਮੈਂ
ਆ ਕੱਢੋ ਪੈਸੇ, ਸਹੀ
ਪੈਸੇ ਕੱਢੋ ਬਾਈ।
ਚਾਰਜ ਹੀ ਨਹੀਂ ਹੋਇਆ ਹਜੇ
ਗੱਲ ਆ।
ਕਿੰਨਾ ਹੋਇਆ?
ਸੋਲਾਂ ਪਰਸੈਂਟ।
ਵੇਚਤੀ ਬਾਈ।
ਹਾਂ, ਵੇਚਤੀ, ਪੈਸੇ ਦੋ ਬਾਈ, ਪੈਸੇ ਤਾਰੋ।
ਓ ਰਾਮੂ ਵੇਚਤੀ ਬੈਠਾ,
ਸਾਨੂੰ ਪਤਾ ਸੀ ਕਿੱਥੇ ਵਿਕਣੀ ਤੇ ਕਿੰਨੇ ਦੀ ਹੈਗੀ ਹੈਗੀ।
ਤੈਨੂੰ ਪਤਾ ਵੀ ਤਾਇਆ ਵੇਚੂਗਾ।
ਦੱਸਿਆ ਹੀ ਅਸੀਂ ਤਾਂ, ਅਸੀਂ ਥੋੜਾ ਪਹਿਲਾਂ ਬੋਲ ਤੱਤਾ ਲਾ।
ਆਸੇ ਥੋੜਾ ਜਿਹਾ ਤਾਂ ਨਹੀਂ ਉਹ ਕਰਿਆ, ਫਿਰ ਮੈਂ ਕਿਹਾ ਚੱਲ ਹੁਣ ਦੁਬਾਰੇ ਨੂੰ ਦਵਾਣ ਦੇ। ਲੱਗ ਰਿਹਾ ਲੱਗਿਆ ਰਹਿਣ ਦੇ ਮੁੰਡੇ ਨੂੰ।
ਨਾ ਰਾਜੂ, ਆਹ ਪੰਜ ਸੌ ਸਾਈ ਵਾਲਾ ਆ ਗਿਆ ਭਾਈ।
ਆਈ ਮੈਂ ਪੱਪੂ ਮਰ ਜਾ, ਗਿਣ ਕੇ ਨਹੀਂ ਪੈਸੇ ਕਦਾ।
ਬਾ ਗਣ ਗਣ ਚਲੋ ਗਿਣੇਗਾ ਕੌਰਾ ਫਿਰ ਛੱਡ ਦਾ।
ਆਈ ਬਾਈ ਬਣ ਕੇ ਉਰੇ ਆ, ਆਈ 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 ਮੜ, ਓਏ ਆ ਤਾਂ ਸਹੀ।
ਕੋਈ ਨੀ ਕੋਈ ਨੀ ਕੋਈ ਨੀ ਗਿਣਨਾ। ਓਏ ਆ ਗਿਆ ਮੈਂ, ਤੂੰ ਗਿਣ ਲਈ, ਕੋਈ ਨੀ।
ਲੈ ਗਿਣੀ ਸਾਫ ਤੇ ਸਾਫ ਆ, ਸਾਈ ਵਾਲਾ ਵਿੱਚ ਪਾਤਾ।
ਔਰ ਰਬੜ ਵੀ ਦੂਜੀ ਐ ਲੈ।
ਇਹਨੇ ਰਬੜਾਂ ਵੀ ਦੂਜੀਆਂ ਰੱਖਦੇ ਨੇ।
ਦੇਖੋ ਜੀ, ਬੰਦੇ ਨੇ ਸਾਈ ਵਾਲਾ ਪਹਿਲੇ ਹੀ ਮੈਨੂੰ ਦਿੱਤਾ, ਕਹਿੰਦਾ ਬਾਈ ਤੂੰ ਰੱਖ ਲੈ ਰਾਜੂ, ਖੁਸ਼ ਹੋ ਕੇ। ਸਹੀ ਆ, ਧੱਕਾ ਤਾਂ ਨਹੀਂ ਕਰਿਆ ਤੇਰੇ ਨਾਲ? ਕਈ ਲੋਕ ਕਹਿੰਦੇ ਰਾਜੂ ਬਾਹਲਾ ਧੱਕਾ ਕਰਦਾ। ਕਹਿ ਕੇ ਮੂੰਹ ਮੰਗਿਆ ਦਾਨ ਲੈਨੇ ਆਪਾਂ, ਕਿਉਂ ਜੀ? ਪਕਾਈ ਕੁੱਟ ਕੇ
ਬਈ।
ਹੋਰ ਦਿਓ ਜੀ ਬਾਈ ਨੂੰ।
ਲੈ।
ਨਾ ਡਰਤਾ ਜਾਂਦੀ। ਕਿੰਨਾ ਟਾਈਮ ਰਹਿ ਗਿਆ ਨਾ?
ਇਹ ਮਹੀਨਾ ਕੀ ਪੰਜ ਚਾਰ ਦਿਨ ਉੱਤੇ ਬਸ ਉੱਤੇ ਲੈ ਜੂ, ਇਹੋ ਜਿਹਾ ਕੁਛ
ਮਹੀਨਾ ਨਹੀਂ, ਪੰਜ ਚਾਰ ਦਿਨ ਤੇ ਬੱਕਰੀ ਵੀ ਯਾਰ ਸਿਰ ਹੈ।
ਇਹ ਉਹ ਵੀ ਬਹੁਤ ਟੌਪ ਤੋਂ ਬੰਦੇ ਦੇ ਵੀ ਟੌਪ ਤੋਂ ਆਈ ਹੋਈ ਆ, ਬੱਕਰੀ ਟੌਪ ਦੇ ਤੋਂ ਲੱਗੀ ਹੋਈ।
ਇਹਦਾ ਕਿੰਨਾ ਦਾ ਕੀਤਾ?
ਕੀ?
ਸੌ ਸੌ ਦਾ।
ਇੱਕ ਬੱਕਰੀ ਦੀ ਹੋਇਆ?
ਉਹ ਤਾਂ ਤਿੰਨ ਫੜੀ ਖੜੇ ਆ।
ਨਹੀਂ ਨਹੀਂ।
ਫੜੀ ਤਾਂ ਤਿੰਨ ਖੜੇ।
ਪੂਰਾ ਹੋ ਗਿਆ ਚਾਲੀ। ਐ ਕਰਿਓ ਮੁੰਡੇ, ਚੇਤਾ ਕਰਦੇ ਛੋੜ ਨਹੀਂ ਲਿਖਿਆ ਹੋਰ ਗਰੀਬ ਆਦਮੀ ਲਿਖਾਈ ਕਰਾ ਇਹਦੇ ਤੋਂ ਆਪੀ ਲਿਖਾਈ, ਠੀਕ ਹੈ?
ਕੋਈ ਨੀ ਦਿਖਾ ਦੂੰ।
ਖੜੀ ਰਹਿਣ ਦੇ, ਮੇਲਾ ਦੇਖ, ਇੱਥੋਂ ਜਾਂਦਾ ਫੜ ਕੇ ਲੈ ਕਿਉਂ ਜੀ?
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਤੇਰੀ ਹੋ ਗਈ ਯਾਰ, ਕੋਈ ਚੱਕਰ ਕੋਈ ਚੱਕਰ ਹੀ ਨਹੀਂ ਯਾਰ, ਜਦੋਂ ਮਰਜ਼ੀ ਲੈ
ਮੇਲਾ ਦੇਖ ਆਰਾਮ ਨਾਲ, ਬੰਦਾ ਕਿਤੇ ਨਹੀਂ ਜਾਂਦਾ, ਇਹਨੂੰ ਜਾਣਦੇ ਅਸੀਂ, ਚੋਰ ਨਹੀਂ ਹੈਗਾ। ਆ ਇੱਥੇ ਰੋਜ਼ ਮੰਡੀਆਂ ਚ ਆਉਂਦਾ ਅੱਗੇ। ਹਾਂ, ਆਪਾਂ ਤੈਨੂੰ ਕੋਈ ਨਹੀਂ, ਮੇਲਾ ਦੇਖ ਇਹਨੇ ਹੋਰ ਲੈਣੀ ਆ, ਹੋਰ ਲੈ ਲਈ ਕੋਈ।
ਕੋਈ ਗੱਲ ਨਹੀਂ।